ਹਲਕਾ ਹੁਸ਼ਿਆਰਪੁਰ ਤੋਂ ਕਾਂਗਰਸ ਦੇ ਉਮੀਦਵਾਰ ਮੈਡਮ ਯਾਮਿਨੀ ਗੋਮਰ ਦੇ ਹੱਕ ਵਿੱਚ ਹਲਕਾ ਫਗਵਾੜਾ ਦੇ ਵਿਧਾਇਕ ਬਲਵਿੰਦਰ ਸਿੰਘ ਧਾਲੀਵਾਲ ਅਤੇ ਸੀਨੀਅਰ ਕਾਂਗਰਸੀ ਨੇਤਾ ਬਲਵੀਰ ਰਾਜਾ ਸੋਢੀ ਦੀ ਅਗਵਾਈ ਹੇਠ ਸ਼ਕਤੀ ਪ੍ਰਦਰਸ਼ਨ ਕਰਦਿਆਂ ਰੋਡ ਸ਼ੋਅ ਕੱਢਿਆ ਗਿਆ, ਜਿਸ ਵਿੱਚ ਸੈਂਕੜਿਆਂ ਦੀ ਤਾਦਾਦ ਵਿੱਚ ਕਾਂਗਰਸੀ ਵਰਕਰਾਂ ਅਤੇ ਸੀਨੀਅਰ ਨੇਤਾਵਾਂ ਨੇ ਸ਼ਮੂਲੀਅਤ ਕੀਤੀ। ਇਹ ਰੋਡ ਸ਼ੋਅ ਪੁਰਾਣੀ ਦਾਣਾ ਮੰਡੀ ਨਜ਼ਦੀਕ ਮੋਹਨ ਫਾਸਟ ਫੂਡ ਤੋਂ ਸ਼ੁਰੂ ਹੋਇਆ, ਜੋ ਕਿ ਵੱਖ-ਵੱਖ ਬਾਜ਼ਾਰਾਂ ਵਿੱਚੋਂ ਹੁੰਦਾ ਹੋਇਆ ਵਾਪਸ ਉਸੇ ਹੀ ਸਥਾਨ ਤੇ ਸਮਾਪਤ ਹੋਇਆ। ਇਸ ਦੌਰਾਨ ਜਿੱਥੇ ਵੱਖ-ਵੱਖ ਬੁਲਾਰਿਆਂ ਨੇ ਮੈਡਮ ਯਾਮਿਨੀ ਗੋਮਰ ਦੇ ਹੱਕ ਵਿੱਚ ਚੋਣ ਪ੍ਰਚਾਰ ਕਰਦਿਆਂ ਵੋਟਰਾਂ ਨੂੰ ਵੋਟ ਪਾਉਣ ਦੀ ਅਪੀਲ ਕੀਤੀ, ਉੱਥੇ ਹੀ ਮੈਡਮ ਯਾਮਿਨੀ ਗੋਮਰ ਨੇ ਵੀ ਆਪਣੇ ਸੰਬੋਧਨ ਵਿੱਚ ਸਮੂਹ ਫਗਵਾੜਾ ਦੇ ਵਾਸੀਆਂ ਦਾ ਦਿੱਤੇ ਪਿਆਰ ਤੇ ਸਤਿਕਾਰ ਲਈ ਧੰਨਵਾਦ ਕੀਤਾ। ਉਹਨਾਂ ਸਮੂਹ ਵੋਟਰਾਂ ਨੂੰ ਅਪੀਲ ਕੀਤੀ ਕਿ ਉਹ ਆਪਣੀ ਇੱਕ ਇੱਕ ਕੀਮਤੀ ਵੋਟ ਉਹਨਾਂ ਦੇ ਹੱਕ ਵਿੱਚ ਪਾਉਣ, ਤਾਂ ਜੋ ਦੇਸ਼ ਅੰਦਰ ਕਾਂਗਰਸ ਪਾਰਟੀ ਦੀ ਸਰਕਾਰ ਬਣ ਸਕੇ। ਇਸ ਦੌਰਾਨ ਉਹਨਾਂ ਸਮੂਹ ਵੋਟਰਾਂ ਨੂੰ ਪਾਰਟੀ ਦੀਆਂ ਨੀਤੀਆਂ ਤੋਂ ਵੀ ਜਾਣੂ ਕਰਵਾਇਆ। ਉਹਨਾਂ ਹਲਕਾ ਵਾਸੀਆਂ ਨੂੰ ਵਿਸ਼ਵਾਸ ਦਿਵਾਇਆ ਕਿ ਹਲਕੇ ਦੀਆਂ ਜੋ ਵੀ ਮੁਸ਼ਕਲਾਂ ਨੇ, ਉਹਨਾਂ ਨੂੰ ਪਹਿਲ ਦੇ ਆਧਾਰ ਤੇ ਹੱਲ ਕਰਵਾਉਣ ਲਈ ਪਾਰਲੀਮੈਂਟ ਜਾ ਕੇ ਆਵਾਜ਼ ਬੁਲੰਦ ਕਰਨਗੇ।
ਜਿੱਦਾਂ ਜਿੱਦਾਂ 1 ਜੂਨ ਲਾਗੇ ਆ ਰਹੀ ਹੈ, ਉੱਦਾਂ ਉੱਦਾਂ ਹਰੇਕ ਪਾਰਟੀ ਵੱਲੋਂ ਆਪਣੇ ਜਿਹੜੇ ਲਾਸਟ ਆ ਪੂਰੀ ਜ਼ੋਰ ਅਜ਼ਮਾਈ ਆ ਜਿਹੜੀ ਉਹ ਕੀਤੀ ਜਾ ਰਹੀ ਹੈ। ਬਾਜ਼ਾਰਾਂ ਦੇ ਵਿੱਚ ਜਿਹੜੇ ਮਾਰਚ ਆ ਉਹ ਕੱਢੇ ਜਾ ਰਹੇ ਨੇ, ਜਿਸ ਨੂੰ ਲੈ ਕੇ ਅੱਜ ਕਾਂਗਰਸ ਪਾਰਟੀ ਵੱਲੋਂ ਜਿਹੜਾ ਅੱਜ ਫਗਵਾੜਾ ਦੇ ਵਿੱਚ ਇੱਕ ਵਿਸ਼ਾਲ ਰੋਡ ਸ਼ੋਅ ਜਿਹੜਾ ਹੈ ਕੀਤਾ ਜਾ ਰਿਹਾ ਬਾਜ਼ਾਰਾਂ ਵਿੱਚ ਦੀ ਹੁੰਦਾ ਹੋਇਆ, ਤੇ ਇੱਥੇ ਜਿਹੜਾ ਹੈ ਬਾਜ਼ਾਰ ਵਾਲਿਆਂ ਵੱਲੋਂ ਉਹਨਾਂ ਵੱਲੋਂ ਸਵਾਗਤ ਕੀਤਾ ਜਾ ਰਿਹਾ ਆ। ਦੇਖਿਆ ਜਾ ਰਿਹਾ ਕਿ ਕਿਸ ਤਰੀਕੇ ਦੇ ਨਾਲ। ਹਾਂਜੀ, ਧਾਲੀਵਾਲ ਸਾਹਿਬ, ਕਿੱਦਾਂ ਜੀ, ਕਿੱਦਾਂ ਲੱਗਦਾ ਤੁਹਾਨੂੰ?
ਇਹ ਤਾਂ ਜ਼ਿਆਦਾ ਤੁਸੀਂ ਦੱਸ ਦਿਓ, ਸਾਡਾ ਕੰਮ ਤਾਂ ਮਿਹਨਤ ਕਰਨਾ ਕਿ ਅਸੀਂ ਮਿਹਨਤ ਕਰ ਰਹੇ ਹਾਂ ਔਰ ਗੁਰੂ ਮਹਾਰਾਜ ਦੀ ਕਿਰਪਾ ਦੇ ਨਾਲ ਅਸੀਂ ਜਿਹੜੇ 1 ਤਰੀਕ ਨੂੰ ਪੋਲਿੰਗ ਹੋਣੀ ਹੈ ਤੇ 4 ਤਰੀਕ ਨੂੰ ਜਿੱਤ ਕੇ ਰਿਜ਼ਲਟ ਦਿਖਾਵਾਂਗੇ ਔਰ ਆਲ ਓਵਰ ਇੰਡੀਆ ਜਿਹੜੀ ਹੈਗੀ ਆ ਕਾਂਗਰਸ ਪਾਰਟੀ ਸਰਕਾਰ ਬਣਾਉਣ ਜਾ ਰਹੀ ਹੈ। ਉਹਦੇ ਨਾਲ ਹੀ ਅਸੀਂ ਹੁਸ਼ਿਆਰਪੁਰ ਵਿੱਚ ਵੀ ਜਿਹੜੀ ਜਿੱਤ ਕੇ ਮੈਡਮ ਯਾਮਿਨੀ ਗੋਮਰ ਨੂੰ ਅਸੀਂ ਪਾਰਲੀਮੈਂਟ ਭੇਜਣਾ ਹੈਗਾ। Thank you, ਧੰਨਵਾਦ।
ਮੈਡਮ ਜੀ, ਕਿੱਦਾਂ ਰਿਸਪੌਂਸ ਮਿਲਿਆ ਤੁਹਾਨੂੰ?
ਬਹੁਤ ਵਧੀਆ। ਇਸ ਤੋਂ ਪਹਿਲੇ ਅਸੀਂ ਹੁਸ਼ਿਆਰਪੁਰ ਇੱਕ ਰੋਡ ਸ਼ੋਅ ਕਰਕੇ ਆਏ ਹਾਂ, ਇੱਕ ਨਾਲ ਨਾਲ ਹੀ ਉਹਦੇ ਸੈਕਿੰਡ ਹੈ। ਉੱਥੇ ਵੀ ਬਹੁਤ ਗਿਣਤੀ 'ਚ ਯੂਥ, ਮਹਿਲਾਵਾਂ ਆਈਆਂ ਤੇ ਇੱਥੇ ਵੀ ਉਹੇ ਜਿਹਾ ਮਾਹੌਲ ਹੈ, ਬਹੁਤ ਗਿਣਤੀ ਤੇ ਲੋਕ ਹੈ ਤੇ ਲੋਕਾਂ 'ਚ ਅਲੱਗ ਜਿਹਾ ਹੀ।
ਜਿਹੜਾ ਮੋਦੀ ਸਾਹਿਬ ਵੱਲੋਂ ਕਿਹਾ ਜਾ ਰਿਹਾ ਕਿ 400 ਪਾਰ ਤੇ ਤੁਹਾਡੇ ਵੱਲੋਂ ਕਿਹਾ ਜਾ ਰਿਹਾ ਸਾਡੀ ਬਣੇ, ਕੀ ਲੱਗਦਾ ਹੈ ਤੁਹਾਨੂੰ ਪੂਰੇ ਇੰਡੀਆ ਦਾ ਮਾਹੌਲ ਕਿਸ ਤਰੀਕੇ ਦਾ ਹੈ?
ਦੇਖੋ, ਹਿੰਦੁਸਤਾਨ ਆਪਣਾ ਮਨ ਬਣਾ ਚੁੱਕਾ ਹੈ, ਕਾਂਗਰਸ ਕੇਂਦਰ ਦੇ ਵਿੱਚ ਆਏਗੀ ਤੇ ਜਿੱਦਾਂ ਕਹਿੰਦੇ excess of everything is bad, ਤਾਂ ਉਹ 400 ਪਾਰ ਵਾਲਾ ਓਵਰ ਕੌਨਫੀਡੈਂਸ ਹੀ ਹੈ ਉਹਨਾਂ ਦਾ।
ਬਹੁਤ ਉਤਸ਼ਾਹ ਆ, ਤੁਸੀਂ ਦੇਖਿਆ। ਔਰ ਜਾਮਨੀ ਮੈਡਮ, ਮੈਂ ਵਿਸ਼ਵਾਸ ਨਾਲ ਕਹਿਣਾ ਕਿ ਬਹੁਤ ਬਹੁਤ ਭਾਰੀ ਬਹੁਮਤ ਦੇ ਨਾਲ ਜਿੱਤਣਗੇ ਔਰ ਸਾਡੇ ਇਹ ਲੋਕ ਸਭਾ ਦੇ ਵਿੱਚ ਜਾਣਗੇ, ਸਾਡੇ ਹੱਕਾਂ ਦੀ ਔਰ ਆਵਾਜ਼ ਉਠਾਣਗੇ। ਇਹ ਮੈਂ ਦਾਅਵੇ ਨਾਲ ਕਹਿਣਾ, ਜੋ ਅੱਜ ਇਕੱਠ ਹੈ, ਜੋ ਅੱਜ ਇਹਨਾਂ ਦੇ ਹਵਾ ਚੱਲ ਰਹੀ ਆ ਕਾਂਗਰਸ ਦੇ ਹੱਕ ਦੇ ਵਿੱਚ, ਜਿਹੜਾ 400 ਪਾਰ ਮੋਦੀ ਦਾ ਨਾਰਾ ਸੀਗਾ, ਉਹ ਠੁੱਸ ਹੋ ਚੁੱਕਾ। ਇਹ ਚਰਨ ਦੇ ਵਿੱਚ, ਲਾਸਟ ਚਰਨ ਦੇ ਵਿੱਚ ਸਿਰਫ ਤੇ ਸਿਰਫ ਇੰਡੀਆ ਗਠਬੰਧਨ ਦਾ ਨਾਂ ਆ ਔਰ ਮੈਂ ਤੁਹਾਨੂੰ ਵਿਸ਼ਵਾਸ ਨਾਲ ਕਹਿਣਾ, ਸਰਕਾਰ ਕਾਂਗਰਸ ਦੀ ਗਠਬੰਧਨ ਦੀ ਬਣੇਗੀ।
ਕੋਈ ਹੁਸ਼ਿਆਰਪੁਰ ਹਲਕੇ ਤੋਂ ਕਿਤੋਂ ਆਇਆ, ਕਿਤੋਂ ਆਇਆ, ਤੁਸੀਂ ਅਮਰੀਕਾ ਤੋਂ ਆਏ ਹੋ ਤੇ ਕਿਤੇ ਕਿਉਂ, ਕਿਹੜੀ ਚੀਜ਼ ਆ ਤੁਹਾਨੂੰ ਜਿਹੜੀ ਆ ਉਹ ਖਿੱਚ ਕੇ ਲੈ ਕੇ ਆਈ ਇਸ ਇਲੈਕਸ਼ਨ ਦੇ ਵਿੱਚ?
ਇਹ ਪਾਰਟੀ ਦਾ ਪਿਆਰ ਔਰ ਪਾਰਟੀ ਨਾਲ ਵਫਾਦਾਰੀ ਸਾਨੂੰ ਖਿੱਚ ਕੇ ਲਿਆਈ ਆ ਔਰ ਮੈਡਮ ਯਾਮਿਨੀ ਗੋਮਰ ਜੀ ਔਰ ਨੇ ਬਹੁਤ ਹੀ ਇਮਾਨਦਾਰ ਔਰ ਮਿਹਨਤੀ ਇਨਸਾਨ ਨੇ ਔਰ ਸਾਡਾ ਫਰਜ਼ ਬਣਦਾ ਸੀਗਾ ਕਿ ਇਹਨਾਂ ਲਈ ਆਪਾਂ ਆਈਏ ਔਰ ਇਹਨਾਂ ਦੀ ਇਸ ਮੁਹਿੰਮ ਦਾ ਹਿੱਸਾ ਬਣੀਏ ਤਾਂ ਕਿ ਅਸੀਂ ਕਾਂਗਰਸ ਨੂੰ ਵੱਧ ਤੋਂ ਵੱਧ ਵੋਟਾਂ ਪਵਾ ਕੇ ਜਿਤਾ ਸਕੀਏ।
ਦੇਸ਼ ਦਾ ਪਹਿਲਾ ਝੂਠ ਪੀਐਮ ਦਮੋਦਰ ਦਾਸ ਦਾ ਮੋਦੀ ਆ। ਐਂਡ ਝੂਠ, ਐਂਡ ਝੂਠ ਦਮੋਦਰ ਦਾਸ ਦਾ ਮੋਦੀ ਆ। ਇੰਡੀਅਨ ਦੀ ਬੁਰੀ ਹਾਲਤ ਕਰ ਦਿੱਤੀ ਉਹਨੇ। ਸੀਐਮ ਰਹਿੰਦੇ ਗੋਧਰਾ ਕਾਂਡ, ਫਿਰ ਆਇਆ ਨੋਟਬੰਦੀ, ਉਹਦੇ ਵਿੱਚ ਇਨਸਾਨੀ ਜਾਨਾਂ, ਫਿਰ ਆਇਆ ਕਿਸਾਨ ਮਜ਼ਦੂਰ ਏਕਤਾ ਅੰਦੋਲਨ, ਉਹਦੇ ਵਿੱਚ ਇਨਸਾਨੀ ਜਾਨਾਂ, ਮਣੀਪੁਰ ਕਾਂਡ ਦੇ ਵਿੱਚ ਇਨਸਾਨੀ ਜਾਨਾਂ। ਇਹਨੂੰ ਇੰਡੀਅਨ ਵੋਟਰ ਦਾ ਖੂਨ ਦੇਖਣ ਦੀ ਆਦਤ ਪੈ ਚੁੱਕੀ ਆ ਮੋਦੀ।
ਪਰ ਉਹ ਤਾਂ ਕਹਿੰਦੇ ਕਿ ਅਸੀਂ ਬਹੁਤ ਵੱਡੇ ਡਿਸੀਜਨ ਜਿਹੜੇ ਲਏ ਆ।
ਡਿਸੀਜਨ ਲਿਆ, ਕੋਈ ਡਿਸੀਜਨ ਨਹੀਂ ਲਿਆ। ਆਪਣੇ ਆਪ ਨੂੰ ਮੈਂ ਕਹਿ ਦੇਣਾ ਡਿਸੀਜਨ ਲਿਆ ਉਹਨੇ। ਕੀ ਡਿਸੀਜਨ ਲਿਆ ਉਹਨੇ? ਕੁਛ ਨਹੀਂ ਡਿਸੀਜਨ ਲਿਆ। ਐਂਡ ਝੂਠ, ਐਂਡ ਝੂਠ ਦਮੋਦਰ ਦਾਸ ਦਾ ਮੋਦੀ ਆ। ਆ ਭਗਵੰਤ ਸਿੰਘ ਮਾਨ ਦੇਖ ਲਓ, ਸੀਐਮ ਦਾ ਇਲੈਕਸ਼ਨ ਹੋਇਆ, ਅਕਾਲੀ ਦਲ ਤੇ ਬੀਐਸਪੀ ਮਿਲ ਕੇ ਲੜੇ ਆ, ਰਿਜ਼ਲਟ ਹਜੇ ਆਇਆ ਨਹੀਂ। ਵਿਕਰਮਜੀਤ ਸਿੰਘ ਮਜੀਠੀਆ ਦਾ ਬਿਆਨ ਆ ਗਿਆ, ਅਸੀਂ ਬੀਜੇਪੀ ਨਾਲ ਰਲ ਸਕਦੇ ਹਾਂ। ਇਹਨਾਂ ਦੀ ਸਾਂਠ ਗਾਂਠ ਦੇਖੋ।
ਨਹੀਂ, ਪਰ ਭਗਵੰਤ ਸਿੰਘ ਮਾਨ ਦੀ ਗੱਲ ਕਰਦੇ ਆ, ਕਾਂਗਰਸ ਤੇ ਆਪ ਵੀ ਉੱਪਰ ਮਿਲੀ ਹੋਈ ਆ।
ਉਹਨਾਂ ਦੀ ਉਹ ਵੱਖਰੀ, ਉਹਨਾਂ ਦੀ ਗੱਲ, ਇੱਥੇ ਪੰਜਾਬ ਦੀ ਗੱਲ ਕਰ ਰਹੇ ਸੀ। ਉਹਨੇ ਦੁਰਗਤੀ ਕਰਤੀ ਪੰਜਾਬ ਦੀ ਭਗਵੰਤ ਸਿੰਘ ਮਾਨ ਨੇ। ਉਹ ਕਹਿੰਦਾ ਦਰੀਆਂ ਨੇ ਵਿਛਣ ਦਊਂਗਾ, ਕੰਮ ਦਰੀਆਂ ਤੇ ਹੀ ਚੱਲਿਆ ਵਾ।
ਠੀਕ ਹੈ। ਯੂਥ ਕਿਸ ਤਰੀਕੇ ਨਾਲ ਦੇਖਦਾ ਰਾਹੁਲ ਗਾਂਧੀ ਕੀ ਪ੍ਰਧਾਨ ਮੰਤਰੀ ਬਣਨਗੇ, ਕਿਸ ਤਰੀਕੇ ਨਾਲ ਯੂਥ ਜਿਹੜਾ ਦੇਖਦਾ?
ਯੂਥ ਦੇਖ ਰਿਹਾ ਕਿ ਰਾਹੁਲ ਗਾਂਧੀ ਜੀ ਦੀ ਜਿਹੜੀਆਂ ਨੀਤੀਆਂ ਬਹੁਤ ਚੰਗੀਆਂ, ਮੋਦੀ ਨਾਲੋਂ ਬਹੁਤ ਹੀ ਵਧੀਆ ਆ। ਉਹ ਹੁਣ ਆਪਾਂ ਇੰਨੇ ਸਾਲ ਆਪਾਂ ਬੀਜੇਪੀ ਨੂੰ ਦਿੱਤੇ ਆ, ਮੈਂ ਚਾਹੁੰਦਾ ਇਸ ਵਾਰੀ ਆਪਾਂ ਕਾਂਗਰਸ ਨੂੰ ਦਈਏ ਤੇ ਆਪਣਾ ਜੋ ਵੀ ਆਪਣਾ ਫਿਊਚਰ ਆ ਵਧੀਆ ਕਰਾਈਏ। Thank you ਜੀ।
ਰੋਡ ਸ਼ੋਅ ਨੂੰ ਲੈ ਕੇ ਕਾਂਗਰਸ ਦੇ ਵਰਕਰਾਂ ਵਿੱਚ ਭਾਰੀ ਜੋਸ਼ ਹੈ। ਬੜੇ ਵੱਡੇ ਪੱਧਰ ਦੇ ਉੱਤੇ ਜਿਹੜਾ ਹੈ ਰੋਡ ਸ਼ੋਅ ਕੀਤਾ ਜਾ ਰਿਹਾ ਹੈ ਤੇ ਬਾਜ਼ਾਰ ਦੇ ਵਿੱਚ ਹੀ ਹੁੰਦਾ ਹੋਇਆ ਇਹ ਦੁਬਾਰਾ ਜਿਹੜਾ ਆ ਇਸ ਦੀ ਸਮਾਪਤੀ ਜਿਹੜੀ ਆ ਇਹਨਾਂ ਦੇ ਆਫਿਸ ਜਾ ਕੇ ਉਹ ਹੋਵੇਗੀ। ਤੇ ਕੈਮਰਾਮੈਨ ਰਾਣਾ ਦੇ ਨਾਲ ਹਰਮਿੰਦਰ ਸਿੰਘ ਬਸਰਾ, ਫਗਵਾੜਾ।
ਇਸ ਰੋਡ ਸ਼ੋਅ ਦੌਰਾਨ ਹਲਕਾ ਵਿਧਾਇਕ ਬਲਵਿੰਦਰ ਸਿੰਘ ਧਾਲੀਵਾਲ, ਬਲਵੀਰ ਰਾਏ ਸੋਢੀ, ਨਰੇਸ਼ ਭਾਰਦਵਾਜ, ਬੰਟੀ ਵਾਲੀਆ ਨੇ ਵੀ ਸੰਬੋਧਨ ਕਰਦਿਆਂ ਵਿਰੋਧੀ ਪਾਰਟੀਆਂ ਤੇ ਜੰਮ ਕੇ ਤੰਜ ਕੱਸੇ। ਉਹਨਾਂ ਵੀ ਸਮੂਹ ਵੋਟਰਾਂ ਨੂੰ ਯਾਮਿਨੀ ਗੋਮਰ ਦੇ ਹੱਕ ਵਿੱਚ ਵੋਟਾਂ ਪਾਉਣ ਦੀ ਅਪੀਲ ਕੀਤੀ।
ਅੱਜ ਜਿੱਦਾਂ ਤੁਸੀਂ ਜਾਣਦੇ ਹੋ, ਪੂਰੇ ਫਗਵਾੜੇ ਦੇ ਵਿੱਚ ਇੱਕ ਵਿਸ਼ਾਲ ਪੈਦਲ ਮਾਰਚ ਕੱਢਿਆ ਜਾ ਰਿਹਾ ਹੈ। ਇੱਥੇ ਕਾਂਗਰਸ ਪਾਰਟੀ ਦੇ ਵਰਕਰਾਂ ਦੀ ਗਿਣਤੀ ਦੇਖ ਕੇ ਅੱਜ ਇੱਦਾਂ ਮਹਿਸੂਸ ਹੋ ਰਿਹਾ ਵੀ ਜਿੱਦਾਂ ਕਾਂਗਰਸ ਪਾਰਟੀ ਬੜੀ ਭਾਰੀ ਬਹੁਮਤ ਦੇ ਨਾਲ ਫਗਵਾੜੇ ਤੋਂ ਲੀਡ ਲੈ ਕੇ ਹੁਸ਼ਿਆਰਪੁਰ ਲੋਕ ਸਭਾ ਸੀਟ ਵੱਡੇ ਬਹੁਮਤ ਦੇ ਨਾਲ ਜਿੱਤ ਰਹੀ ਹੈ। ਮੈਂ ਇੱਥੇ ਆਏ ਸਾਰੇ ਵਰਕਰਾਂ ਦਾ, ਕਾਂਗਰਸ ਪਰਿਵਾਰ ਦੇ ਜਿਹੜੇ ਮੈਂਬਰ ਹੈਗੇ, ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਹਾਂ ਕਿ ਇੰਨੀ ਗਰਮੀ ਦੇ ਵਿੱਚ ਵੀ ਉਹਨਾਂ ਨੇ ਆਪਣਾ ਉਤਸ਼ਾਹ ਦਿਖਾ ਕੇ ਅੱਜ ਇਹ ਸਾਬਤ ਕਰ ਦਿੱਤਾ ਹੈ ਕਿ ਕਾਂਗਰਸ ਦੀ ਜਿਹੜੀ ਲਹਿਰ ਹੈ, ਆਉਣ ਵਾਲੇ ਟਾਈਮ ਦੇ ਵਿੱਚ ਸੈਂਟਰ ਸਰਕਾਰ ਦੇ ਵਿੱਚ ਮੋਦੀ ਸਰਕਾਰ ਨੂੰ ਜੜ੍ਹੋਂ ਪੁੱਟ ਕੇ ਸ੍ਰੀ ਰਾਹੁਲ ਗਾਂਧੀ ਨੂੰ ਪ੍ਰਧਾਨ ਮੰਤਰੀ ਬਣਾਵੇਗੀ। ਮੈਂ ਇੱਕ ਵਾਰੀ ਫੇਰ ਸਾਰੇ ਕਾਂਗਰਸ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਹਾਂ।
ਅੱਜ ਬਹੁਤ ਹੀ ਮਾਣ ਤੇ ਖੁਸ਼ੀ ਦੀ ਗੱਲ ਹੈ ਕਿ ਸਰਦਾਰ ਬਲਵਿੰਦਰ ਸਿੰਘ ਧਾਲੀਵਾਲ, ਹਲਕਾ ਵਿਧਾਇਕ ਫਗਵਾੜਾ ਦੀ ਅਗਵਾਈ ਹੇਠ ਦਾਣਾ ਮੰਡੀ ਫਗਵਾੜਾ ਤੋਂ ਜਿਹੜਾ ਇੱਕ ਬਹੁਤ ਵੱਡਾ ਕਾਂਗਰਸ ਦਾ ਜਥਾ ਜਿਹੜਾ ਆ, ਮੈਡਮ ਯਾਮਿਨੀ ਗੋਮਰ ਜੀ ਨੂੰ ਨਾਲ ਲੈ ਕੇ ਉਹਨਾਂ ਦੇ ਹੱਕ ਦੇ ਵਿੱਚ ਚੋਣ ਪ੍ਰਚਾਰ ਕਰਨ ਲਈ ਜਿਹੜਾ ਆ ਰੋਡ ਮਾਰਚ ਕਰ ਰਿਹਾ ਆ। ਇਹ ਰੋਡ ਮਾਰਚ ਦਾਣਾ ਮੰਡੀ ਤੋਂ ਸ਼ੁਰੂ ਹੋ ਕੇ ਗੁੜ ਮੰਡੀ, ਗਊਸ਼ਾਲਾ ਰੋਡ, ਬਾਂਸਾਲਾ ਬਾਜ਼ਾਰ, ਸਰਾਏ ਰੋਡ, ਸਾਰਾ ਜਿਹੜੇ ਸ਼ਹਿਰ ਦੇ ਮੇਨ ਰੋਡ ਹੈਗੇ ਆ, ਉਹਨਾਂ ਤੋਂ ਗੁਜ਼ਰਦਾ ਹੋਇਆ ਜਿਹੜਾ ਆ ਉਹ ਮੈਡਮ ਯਾਮਿਨੀ ਗੋਮਰ ਜੀ ਲਈ ਔਰ ਕਾਂਗਰਸ ਪਾਰਟੀ ਲਈ ਜਿਹੜਾ ਆ ਉਹ ਵੋਟ ਦੀ ਮੰਗ ਕਰੇਗਾ। ਔਰ ਜੋ ਦੇਸ਼ ਦੇ ਹਾਲਾਤ ਹੈ, ਜੋ ਇਹ ਮੋਦੀ ਸਰਕਾਰ ਜਿਹੜੀ ਹੈ ਸੰਵਿਧਾਨ ਨੂੰ ਬਦਲਣ ਜਾਣ ਦੀ ਕੋਸ਼ਿਸ਼ ਕਰ ਰਹੀ ਸੀ, ਅੱਜ ਉਹਨਾਂ ਨੂੰ ਪਹਿਲੇ 6 ਚਰਨਾਂ ਦੇ ਵੋਟ ਹੋਣ ਤੋਂ ਬਾਅਦ ਇਹ ਪਤਾ ਲੱਗ ਗਿਆ ਕਿ ਉਹ ਇਸ ਵੇਲੇ ਜਿਹੜੇ ਆ ਉਹ 200 ਤੋਂ ਪਾਰ ਵੀ ਨਹੀਂ ਹੋ ਰਹੇ, ਜਿਹੜੇ 400 ਦਾ ਨਾਅਰਾ ਲਾ ਰਹੇ ਸੀ। ਸੋ ਅਸੀਂ ਇੱਕ ਵਾਰ ਫੇਰ ਸਾਰੇ ਸੂਝਵਾਨ ਵੋਟਰ ਜਿਹੜੇ ਆ ਵਿਧਾਨ ਸਭਾ ਹਲਕਾ ਫਗਵਾੜੇ ਦੇ, ਉਹਨਾਂ ਨੂੰ ਹੱਥ ਜੋੜ ਕੇ ਨਿਮਰਤਾ ਸਹਿਤ ਬੇਨਤੀ ਕਰਦੇ ਆ ਕਿ ਕਾਂਗਰਸ ਪਾਰਟੀ ਦੇ ਹੱਕ ਦੇ ਵਿੱਚ ਵੋਟ ਪਾ ਕੇ, ਸਪੋਰਟ ਕਰਕੇ ਮੈਡਮ ਯਾਮਿਨੀ ਗੋਮਰ ਜੀ ਨੂੰ ਜਿਹੜਾ ਕਾਮਯਾਬ ਕਰੋ, ਜੋ ਕਿ ਪੜ੍ਹੇ ਲਿਖੇ ਇਮਾਨਦਾਰ ਕੈਂਡੀਡੇਟ ਹੈਗੇ ਆ। ਔਰ ਸਰਦਾਰ ਬਲਵਿੰਦਰ ਸਿੰਘ ਧਾਲੀਵਾਲ ਜੀ ਦਾ ਤੁਸੀਂ ਕਾਰਜਸ਼ੈਲੀ ਨੂੰ ਬੜੇ ਅੱਛੇ ਤਰੀਕੇ ਨਾਲ ਪਿਛਲੇ 4 ਸਾਲ ਤੋਂ ਦੇਖ ਰਹੇ ਆ ਕਿ ਉਹ ਜਿਹੜਾ ਆ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਇੱਕ ਕਾਂਗਰਸ ਦੇ ਨੁਮਾਇੰਦੇ ਹੋਣ ਦੇ ਬਾਵਜੂਦ ਵੀ ਜੇ ਸਾਰੇ ਹਲਕੇ ਵਿਧਾਨ ਸਭਾ ਦਾ ਵਿਕਾਸ ਜਿਹੜਾ ਆ ਉਹ ਨਿਰਪੱਖ ਤੌਰ ਤੇ ਕਰ ਰਹੇ ਆ।
ਇਸ ਮੌਕੇ ਤੇ ਨਰੇਸ਼ ਭਾਰਦਵਾਜ, ਗੁਰਜੀਤ ਵਾਲੀਆ, ਮਨੀਸ਼ ਪ੍ਰਭਾਕਰ, ਬੰਟੀ ਵਾਲੀਆ, ਅਸ਼ਵਨੀ ਸ਼ਰਮਾ, ਵਿਨੋਦ ਬਰਮਾਨੀ, ਤੇਜਿੰਦਰ ਬਾਵਾ, ਟੀਟੂ ਸ਼ਰਮਾ, ਸਰਜੀਵਨ ਲਤਾ, ਮੀਨਾਕਸ਼ੀ ਵਰਮਾ, ਅਸ਼ਵਿੰਦਰ ਨਿਸ਼ਚਲ, ਸੀਤਾ ਦੇਵੀ, ਗੁਰਦਿਆਲ ਸਿੰਘ ਭੁੱਲਾਰਾਈ, ਸੰਜੀਵ ਬੁੱਗਾ, ਰਾਜਨ ਸ਼ਰਮਾ, ਤ੍ਰਿਪਤਾ ਸ਼ਰਮਾ, ਸਾਬਕਾ ਕੌਂਸਲਰ ਰਾਮਪਾਲ ਉੱਪਲ ਤੋਂ ਇਲਾਵਾ ਵੱਡੀ ਗਿਣਤੀ ਵਿੱਚ ਕਾਂਗਰਸੀ ਵਰਕਰ ਮੌਜੂਦ ਸਨ।